ਦੋਸਤੋ, ਬੁਲਟਨਾਮਾ ਪੰਜਾਬ ਸਫ਼ਰ ਜਾਰੀ ਆ ਤੇ ਅਸੀਂ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਲਖਮੀਰ ਵਾਲਾ ਦੇ ਵਿੱਚ। ਲਖਮੀਰ ਵਾਲਾ ਦੇ ਵਿੱਚ ਵੀ ਸਾਨੂੰ ਪਤਾ ਲੱਗਿਆ ਸੀ ਕਿ ਇੱਥੇ ਹੜੱਪਾ ਸੱਭਿਅਤਾ ਦੇ ਅਵਸ਼ੇਸ਼ ਹੈਗੇ ਨੇ ਤੇ ਆਜੋ ਚੱਲਦੇ ਹਾਂ ਆਪਾਂ ਲਖਮੀਰ ਵਾਲਾ ਵਿਖੇ।
ਦੋਸਤੋ, ਅਸੀਂ ਇਸ ਵੇਲੇ ਪਹੁੰਚੇ ਹੋਏ ਹੈਗੇ ਹਾਂ ਪਿੰਡ ਲਖਮੀਰ ਵਾਲਾ, ਜ਼ਿਲ੍ਹਾ ਮਾਨਸਾ ਦੇ ਵਿੱਚ। ਇੱਥੇ ਵੀ ਜਿਹੜਾ ਹੈਗਾ ਇੰਡਸ ਵੈਲੀ ਸਿਵਲਾਈਜੇਸ਼ਨ ਦੇ ਅਵਸ਼ੇਸ਼ ਜਿਹੜੇ ਹੈਗੇ ਨੇ ਉਹ ਮਿਲੇ ਹੈਗੇ ਸੀ, ਪਰ ਆਰਕੀਓਲੋਜੀਕਲ ਡਿਪਾਰਟਮੈਂਟ ਵੱਲੋਂ ਕੋਈ ਜ਼ਿਆਦਾ ਖੋਜ ਨਹੀਂ ਕੀਤੀ ਗਈ। ਤੇ ਆਹ ਤੁਹਾਨੂੰ ਦਿਖਾਉਣੇ ਵੀ ਆ। ਤੇ ਇਹ ਸਾਰਾ ਜਿਹੜੇ ਅਵਸ਼ੇਸ਼ ਹੈਗੇ ਨੇ ਇਹ ਇੰਡਸ ਵੈਲੀ ਸਿਵਲਾਈਜੇਸ਼ਨ ਦੇ ਹੈਗੇ ਨੇ। ਸਰਕਾਰਾਂ ਦੇ ਵੱਲੋਂ ਜਿਹੜਾ ਹੈਗਾ ਧਿਆਨ ਨਾ ਦੇਣ ਦੇ ਕਾਰਨ ਜਿਹੜਾ ਆਪਣੇ ਇੱਧਰ ਮਾਲਵਾ ਏਰੀਆ ਦੇ ਵਿੱਚ ਜਿਹੜਾ ਕੁਛ ਟੂਰਿਜ਼ਮ ਦਾ ਕੁਝ ਬਣਦਾ ਸੀ ਸਪੋਟ, ਉਹ ਨਹੀਂ ਬਣ ਪਾਇਆ। ਆਹ ਦੇਖੋ, ਇਹ ਸਾਰਾ ਇਹ ਸਾਰਾ ਜਿਹੜਾ ਏਰੀਆ ਇਹ ਦੇਖੋ, ਜਿੱਥੇ ਆ ਹੁਣ ਘਰ ਪਏ ਹੋਏ ਨੇ, ਇਹ ਸਾਰੇ ਜਿਹੜੇ ਹੈਗੇ ਨੇ ਇਸੇ ਹੜੱਪਾ ਸੱਭਿਅਤਾ ਵਾਲੀ ਥਾਂ ਦੇ ਉੱਤੇ ਹੈਗੇ ਨੇ। ਆਹ ਦੇਖੋ, ਹੂੰ ਆ ਰੱਖ ਲਓ। ਇੱਧਰਲੇ ਪਾਸੇ ਦੇਖੋ, ਦਿ- ਦਿਖਦੇ ਆ। ਆਹ ਦੇ ਸਾਰਾ ਏਰੀਆ ਦੇਖੋ। ਆਹ ਦੇ ਹੁਣ ਆਹ ਇੱਕ ਨਾਲ ਖੇਤ ਆ, ਇਹਦੇ ਵੱਟਾਂ ਤੇ ਵੀ ਆ ਦੇਖੋ ਸਾਰੇ।
ਇੱਥੇ
ਇੱਕ ਉਹ ਉਹ ਚੱਕੋ,
ਨਕਾਸ਼ੀ ਵੀ ਕੀਤੀ ਹੋਈ ਹੈ।
ਹਾਂ, ਉਹ ਚੱਕੋ। ਉਹ ਉਹ ਸਾਰੇ ਤੁਸੀਂ ਦੇਖੋ। ਹਾਂ, ਲੈ ਕੇ ਆਹ ਦੇਖੋ ਤੁਸੀਂ, ਇਹ ਵੀ ਰੱਖ ਲਓ। ਉਹ ਦੇਖੋ, ਖੁਦਾਈ ਆਰਕੀਓਲੋਜੀਕਲ ਡਿਪਾਰਟਮੈਂਟ ਤਾਂ ਨਹੀਂ ਕੀਤੀ, ਪਰ ਆਹ ਲੋਕਾਂ ਨੇ ਜ਼ਰੂਰ ਕਰਤੀ। ਆਹ ਦੇਖੋ, ਆਹ ਜਗ੍ਹਾ ਜਿਹੜੀ ਹੈਗੀ ਹੈ ਇੰਨੀ ਆ ਮਿੱਟੀ ਕੱਢ ਕੇ ਲੋਕਾਂ ਨੇ ਖੇਤੀਯੋਗ ਬਣਾ ਲਈ ਹੈ। ਤੇ ਜਿਹੜੇ ਹੜੱਪਾ ਸੱਭਿਅਤਾ ਜਾਇਜ਼ਾ ਡਿਪਾਰਟਮੈਂਟ ਧਿਆਨ ਕਰ ਰਿਹਾ, ਉਹ ਅਜੇ ਫਿਰ ਲੋਕ ਕਰਨਗੇ। ਜਦੋਂ ਡਿਪਾਰਟਮੈਂਟ ਨੂੰ ਇਹਦੀ ਕੋਈ ਪਰਵਾਹ ਨਹੀਂ ਹੈਗੀ ਤਾਂ ਲੋਕਾਂ ਨੂੰ ਕੀ ਪਰਵਾਹ ਹੋਣੀ ਹੈ।
ਪਤਾ ਨਹੀਂ ਕਿਉਂ ਮੈਨੂੰ ਇਸ ਗੱਲ ਦੀ ਸਮਝ ਨਹੀਂ ਹੈਗੀ ਕਿ ਆ ਰਹੀ ਕਿ ਇਸ ਤਰ੍ਹਾਂ ਕਿਉਂ ਕੀਤਾ ਗਿਆ ਹੈਗਾ, ਕਿਉਂ ਸੰਭਾਲ ਨਹੀਂ ਕੀਤੀ ਗਈ। ਪੀਲੀ ਬੰਗਾ ਦੇ ਵਿੱਚ ਜੇਕਰ ਸੰਭਾਲ ਹੋ ਸਕਦੀ ਆ, ਉੱਥੇ ਜੇਕਰ ਟੂਰਿਸਟ ਸਪੌਟ ਬਣ ਸਕਦਾ ਹੈਗਾ, ਤਾਂ ਇੱਥੇ ਕਿਉਂ ਨਹੀਂ? ਬਠਿੰਡਾ ਦੇ ਏਰੀਏ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਇਹ ਅ, ਮਾਨਸਾ ਜ਼ਿਲ੍ਹੇ ਦੇ ਵਿੱਚ ਹੁਣ ਅੱਜ ਕੱਲ੍ਹ ਇਹ ਦੋ ਸਪੌਟ ਹੈਗੇ ਨੇ, ਇੱਕ ਲਖਮੀਰ ਵਾਲਾ ਤੇ ਇੱਕ ਧਲੇਵਾ ਪਿੰਡ ਦੇ ਵਿੱਚ। ਜੇਕਰ ਹਾਲੇ ਵੀ ਇਹਦੀ ਰਿਸਰਚ ਹੋ ਸਕੇ, ਇਹਦੀ ਖੁਦਾਈ ਹੋ ਸਕੇ, ਤਾਂ ਕੁਝ ਗੱਲਾਂ ਜਿਹੜੀਆਂ ਕਿ ਸਾਹਮਣੇ ਆ ਸਕਦੀਆਂ। ਰਿਸਰਚ ਜੇ ਕਰਨ ਦੀ ਲੋੜ ਹੈਗੀ ਹੈ ਜੀ ਦੋਸਤੋ ਇਹਦੇ ਉੱਤੇ।